ਵੀਰੋ ਸਤਿ ਸ਼੍ਰੀ ਅਕਾਲ ਜੀ, ਮੈਂ ਚਰਨਜੀਤ। ਅੱਜ ਆਪਾਂ ਲੈ ਕੇ ਆਏ 19 ਹਲਾਂ ਦੇ ਹਾਈਡ੍ਰੋਲਿਕ ਵਾਲੇ ਸੈੱਟ ਨੇ ਦੋਨੇ ਹੀ। ਇੱਕ ਸੈੱਟ 50 75 ਲਈ ਬਣਿਆ, ਦੂਸਰਾ ਸੈੱਟ ਸੋਨਾਲੀਕਾ 90 Tractor ਲਈ ਬਣਿਆ। ਇਹ ਬਾਈ ਆਪਣੇ ਜੈਤੋ ਸਾਈਡ ਤੋਂ ਨੇ, ਕੋਟਕਪੂਰਾ ਸਾਈਡ ਤੋਂ। ਬੁੱਕ ਕਰਵਾ ਕੇ ਗਏ ਸੀ ਤਕਰੀਬਨ 1 ਮਹੀਨਾ ਪਹਿਲਾਂ। ਅੱਜ ਡਿਲੀਵਰੀ ਦਾ ਟਾਈਮ ਆ ਗਿਆ, ਥੋੜਾ ਟਾਈਮ ਬਾਅਦ ਲੋਡ ਹੋਣਗੇ ਤੇ ਸਵੇਰੇ ਅਰਲੀ ਮਾਰਨਿੰਗ ਪਹੁੰਚ ਜਾਣੇ ਆ। ਜਿਹੜੀ ਇਹਨਾਂ ਦੇ ਵਿੱਚ ਕੱਲੀ ਕੱਲੀ ਖਾਸੀਅਤ ਆ, ਸਪੈਸੀਫਿਕੇਸ਼ਨ, ਆਪਾਂ ਡਿਟੇਲ ਨਾਲ ਤੁਹਾਨੂੰ ਜਾਣਕਾਰੀ ਦਿੰਨੇ ਆ। ਸਭ ਤੋਂ ਪਹਿਲਾਂ ਜਿਹੜੀ ਮੇਨ ਗੱਲ ਕਰੀਏ, ਇਹਦੇ ਵਿੱਚ ਜਿਹੜਾ ਮੇਨ ਪਾਈਪ ਲੱਗਿਆ ਉਹ 90 mm ਦਾ ਲੱਗਿਆ ਹੈਗਾ। ਥਿਕਨੈਸ ਇਹਦੀ 6 mm ਆ ਪਾਈਪ ਦੀ ਔਰ ਸਾਈਡ ਤੇ ਇਹਦੇ ਟਾਇਰ ਦਿੱਤਾ ਗਿਆ। ਹੈਵੀ ਡਿਊਟੀ ਆ, ਵਾਈਡ ਟਾਇਰ ਹੈਗਾ, ਵਧੀਆ ਗ੍ਰਿਪ ਬਣਾਉਂਦੇ ਆਗੇ। ਵਾਹਣ ਦੇ ਵਿੱਚ ਇਹ ਡੋਲਦੇ ਨਹੀਂ ਹੈਗੇ, ਲੈਵਲ 'ਤੇ ਚੱਲਣਗੇ ਇੱਕਸਾਰ। ਤੁਸੀਂ ਐਂ ਕਹਿ ਸਕਦੇ ਹੋ ਵੀ ਇਹਨੂੰ 65 HP ਦਾ Tractor ਵੀ ਆਰਾਮ ਨਾਲ ਚਲਾ ਸਕਦਾਗਾ ਟਾਇਰਾਂ ਕਰਕੇ। ਜਿਵੇਂ ਆਪਾਂ ਕਹਿ ਦਈਏ, ਆਪਾਂ ਪਹਿਲਾਂ ਹੈਰੋ ਦੇਖਦੇ ਹੁੰਦੇ ਸੀ ਟਾਇਰਾਂ ਵਾਲੀਆਂ, ਉਵੇਂ ਇਹ Cultivator ਵੀ ਟਾਇਰਾਂ ਵਾਲੇ ਬਹੁਤ ਵਧੀਆ ਚੱਲਦੇ ਆਗੇ। ਇਹਦੇ ਵਿੱਚ ਆਪਾਂ ਤਿੰਨ ਤਿੰਨ ਸਾਈਡ ਤੇ ਦਿੱਤੇ ਆਗੇ, ਸਾਈਡ ਤੇ ਸੈਂਟਰ 'ਚ 13 ਰਹਿ ਜਾਣਗੇ, ਤਿੰਨ ਤਿੰਨ ਫੋਲਡ ਹੋ ਜਾਣਗੇ। ਛੋਟਾ Tractor ਆ ਤੁਹਾਡੇ ਕੋਲੇ, ਮੰਨ ਲਓ 50 HP ਦਾ, 55 HP ਦਾ, ਤੁਸੀਂ 13 ਬੜੇ ਵਧੀਆ ਤਰੀਕੇ ਨਾਲ ਚਲਾ ਸਕਦੇ ਹੋ, ਛੋਟੇ Tractor ਨਾਲ ਵੀ ਕੰਮ ਲੈ ਸਕਦੇ ਹੋ। ਬਾਕੀ ਜਦੋਂ ਤੱਪੜ ਪੱਟਣਾਗਾ, ਦੋਨੇ ਪਾਸੇ ਫੋਲਡ ਕਰਕੇ ਤੁਸੀਂ ਕਹਿਰ ਲਾ ਕੇ ਦੂਰ ਲਾ ਸਕਦੇ ਹੋ 19 ਹਲਾਂ ਦੀ। ਹੁਣ ਮੇਨ ਚੀਜ਼ ਆ ਜਿਹੜੀ ਖਾਸੀਅਤ ਆ ਕਿ ਜਿਹੜੀ ਚੀਜ਼ ਆਪਣੀ ਟ੍ਰੈਂਡਿੰਗ 'ਚ ਚੱਲ ਰਹੀ ਆ ਹੁਣ ਤੱਕ ਵੀ, ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ, ਉਹਦੇ ਲਈ ਬਹੁਤ ਬਹੁਤ thanks ਆ ਤੁਹਾਡਾ, ਹਨਾ। ਆਪਣਾ ਹਾਰਸ ਮਾਡਲ ਆ, ਠੀਕ ਆ, ਬਹੁਤ ਸੋਹਣਾ ਬਣਿਆਗਾ। ਬਾਕੀ ਜਿਵੇਂ ਜਿਵੇਂ ਤੁਸੀਂ ਐਪਰੀਸ਼ੀਏਟ ਕਰਦੇ ਹੋ, ਪਿਆਰ ਦਿੰਦੇ ਹੋ, ਸਾਡਾ ਵੀ ਹੌਸਲਾ ਵੱਧਦਾ। ਹਰ ਸਾਲ ਅਸੀਂ ਤੁਹਾਡੇ ਲਈ ਹੋਰ ਨਵੀਆਂ ਤੋਂ ਨਵੀਆਂ ਚੀਜ਼ਾਂ ਲੈ ਕੇ ਆਉਂਦੇ ਆਂਗੇ। ਹਾਂਜੀ ਵੀਰੋ, ਜਿਹੜੇ ਇਹਦੇ ਫਰੰਟ ਤੇ ਆਪਾਂ ਲੱਪੇ ਦਿੱਤੇ ਆਗੇ, ਇਹ H9026 model ਆ। ਦੂਜੇ ਮਾਡਲ ਦੇ ਨਾਲੋਂ ਆਪਣਾ ਇਹ ਐਕਸਟਰਾ ਵਾਈਡ ਹੈਗਾ। ਜਿਵੇਂ ਕਿ ਵੱਡੇ Tractor ਨੇ 75 HP ਦੇ, ਗੀਲਾ ਵਗੈਰਾ ਨਹੀਂ ਫਸਦਾ, ਤੇਜ਼ ਤੁਰਦੇ ਹੈਗੇ। ਤੇ ਬਾਕੀ ਇਹਦੇ ਵਿੱਚ ਜਿਹੜੇ ਫਰੰਟ ਤੇ ਆਪਾਂ ਲੱਪੇ ਲਾਏ ਨੇ, ਡਬਲ ਲਾਏ ਨੇ। ਜਿਵੇਂ ਛੋਟਾ Tractor 13 ਦੇ ਚਲਾਊਗਾ ਤਾਂ ਉਹ ਅੰਦਰ ਚਲਾਊਗਾ, ਜਿਹੜੇ 75 HP ਆ ਜਾਂ 90 HP, ਉਹਨਾਂ ਦੀ ਪਿੱਠ ਚੌੜੀ ਹੁੰਦੀ ਹੈਗੀ, ਮੋੜ ਤੇ ਆ ਕੇ ਇਹ ਸੌਖੇ ਮੁੜਦੇ ਆ, ਸੌਖੇ ਚੱਲਣਗੇ, ਬਾਹਰ ਚੱਲਣਗੇ ਜੀ ਇਹ। ਠੀਕ ਹੈ ਜੀ। ਹਰੇਕ ਪੱਖੋਂ, ਟੈਕਨੀਕ ਪੱਖੋਂ, ਕੁਆਲਿਟੀ ਪੱਖੋਂ, ਸੋਹਣੇ ਪੱਖੋਂ, ਹਰੇਕ ਚੀਜ਼ ਦਾ ਪੂਰਾ ਖਾਸ ਧਿਆਨ ਰੱਖਿਆ ਜਾਂਦਾਗਾ। ਕੱਲੀ ਕੱਲੀ ਆਪਾਂ ਚੀਜ਼ ਦੀ ਗੱਲ ਕਰੀਏ, ਜਿਹੜੇ ਜੈਕ ਲਾਉਣੇ ਆਪਾਂ, ਇਹ 40 ਨੰਬਰ ਦੀ ਰਾਡ ਦੇ ਲਾਉਣੇ ਆ, ਬਹੁਤ ਹੀ ਹੈਵੀ ਡਿਊਟੀ ਲਾਉਣਗੀਆਂ ਕੰਪਨੀਆਂ, ਜਿਵੇਂ ਕਰਤਾਰ ਕੰਪਨੀਆਂ ਨੇ, ਕੰਬਾਈਨਾਂ ਦੇ ਵਿੱਚ ਜੈਕ ਯੂਜ਼ ਹੁੰਦੇ ਆ, ਉਹ ਕੰਪਨੀਆਂ ਆਪਾਂ ਜੈਕ ਯੂਜ਼ ਕਰਦੇ ਆ ਇਹਦੇ ਵਿੱਚ। ਪਾਈਪਾਂ ਤੁਸੀਂ ਚੈੱਕ ਕਰ ਸਕਦੇ ਹੋ, ਓਰੀਜਨਲ R2 ਪਾਈਪਾਂ ਨੇਗੀਆਂ, ਸਪਰਿੰਗ ਸਮੇਤ ਲੱਗੀਆਂ ਨੇਗੀਆਂ। ਇਹ ਕੱਟ ਨਹੀਂ ਲੱਗੂਗਾ ਕੋਈ। ਹਰੇਕ ਚੀਜ਼ ਦਾ ਬਰੀਕ ਤੋਂ ਬਰੀਕ ਚੀਜ਼ ਤੋਂ ਲੈ ਕੇ ਆਪਾਂ ਖਾਸ ਧਿਆਨ ਰੱਖਦੇ ਆਂਗੇ। ਜਿੰਨੇ ਵੀ ਨਟ ਪਾਏ, ਸਾਰੇ ਲੌਕ ਨਟ ਪਾਏ ਹੋਏ ਨੇਗੇ। ਮੇਨ ਚੀਜ਼ ਇਹ ਆ ਜਾਂਦੀ ਹੈ ਵੀਰੋ, ਮੰਨ ਲਓ ਜੇ ਪੰਜਾਬੀ 'ਚ ਗੱਲ ਕਰੀਏ ਵੀ ਸੁਰਖੀ ਬਿੰਦੀ ਤੇ ਹੀ ਦੋ ਤਿੰਨ ਬੰਦਿਆਂ ਦੀ ਪੂਰੀ ਦਿਹਾੜੀ ਲੱਗ ਜਾਂਦੀ ਹੈ ਸਾਡੀ, ਜਦੋਂ ਉਹਦੀ ਅਸੈਸਰੀ ਵਗੈਰਾ ਫਿੱਟ ਕਰਦੇ ਆ। ਲਾਈਟਿੰਗ ਤੁਸੀਂ ਚੈੱਕ ਕਰ ਸਕਦੇ ਹੋ ਹਨਾ, ਸਾਈਡਾਂ ਤੇ ਵੀ ਇੰਡੀਕੇਟਰ ਨੇ ਦੋ ਇਹਦੇ। ਬਾਕੀ ਜਿਹੜੀ ਬੈਚਿੰਗ ਆ ਤੁਹਾਡੀ ਸਰਨੇਮ ਪਲੇਟ ਵਗੈਰਾ ਦੀ, Tractor ਦਾ ਲੋਗੋ ਆ, ਤੁਹਾਨੂੰ ਪਿੱਛੇ ਦਿਖਾਉਣੇ ਆਗੇ, ਸਾਰੀ ਫੁੱਲ ਇਹਦੇ ਨਾਲ ਹਾਈਡ੍ਰੋਲਿਕ ਮਾਡਲ ਦੇ ਆਪਾਂ ਫ੍ਰੀ ਦਿੰਨੇ ਆਗੇ। ਇਹਦੇ ਵਿੱਚ ਇੱਕ ਚੀਜ਼ ਹੋਰ ਤੁਹਾਨੂੰ ਮੈਂ ਧਿਆਨ ਚ ਦਿਖਾਉਣਾ ਚਾਹੁੰਦਾ ਵੀਰੋ, ਜਿਵੇਂ ਆਹ ਹੁੱਕ ਆ ਗਈ ਮੇਨ ਸਾਈਡ ਤੇ, ਤੇ ਇੱਥੇ ਕੁੰਡੇ ਪੈਣ ਲਈ ਆਪਾਂ ਦਿੱਤਾ ਹਨਾ। ਔਰ ਨਾਲ ਦੀ ਨਾਲ ਜਿਹੜੀ ਬਾਹਰਲੀ ਟਾਈਨ ਆਪਣੀ ਇਹ ਨਟ ਵਾਲੀ ਬਣ ਜਾਂਦੀ ਆ। ਸਪੋਜ਼ ਕਰੋ ਕਿਤੇ ਕੋਈ ਜੜ ਤਣਾ ਲੱਗ ਜਾਂਦਾਗਾ ਹਨਾ, ਤਾਂ ਡੈਮੇਜ ਨਹੀਂ ਹੋਊਗੀ। ਤੁਸੀਂ ਮਤਲਬ ਕਿ ਨਟ ਟੁੱਟ ਜਾਣਾਗਾ, ਨਟ ਹੀ ਚੇਂਜ ਕਰ ਲੈਣਾਗਾ, ਠੀਕ ਹੈ ਜੀ।
Same to same he as it is ਇਹ 50 75 ਲਈ ਬਣਿਆ ਹੈਗਾ ਸੈੱਟ, ਠੀਕ ਆ ਜੀ। ਇਹਦੇ ਵਿੱਚ ਵੀ ਸੇਮ ਉਹੀ ਸਪੈਸੀਫਿਕੇਸ਼ਨ, ਉਹੀ ਚੀਜ਼ਾਂ ਨੇਗੀਆਂ, ਇੱਕ ਪਿੰਡ ਜਾਣੇ ਨੇ ਇਹ। ਤੇ ਇੱਧਰ ਸੋਨਾਲੀਕਾ 90 Tractor ਲਈ ਬਣਾਇਆ ਹੈਗਾ। ਹਾਂਜੀ ਵੀਰੋ, ਤੁਸੀਂ ਚੈੱਕ ਕਰ ਸਕਦੇ ਹੋ ਵੀ ਹੁਣ ਇਹ ਫੋਲਡ ਕੀਤੇ ਹੋਇਆ ਮੂਹਰਲਾ ਸੈੱਟ, ਪਿਛਲਾ ਸੈੱਟ ਖੁੱਲ੍ਹਾ ਗਾ। ਥੱਲੇ 13 ਵੀ ਚਲਾ ਸਕਦੇ ਹੋ ਤੇ ਉਧਰ ਆਪਾਂ ਖੋਲ ਕੇ 19 ਤੋਂ ਵੀ ਕੰਮ ਲੈ ਸਕਦੇ ਹੋ। ਤਿੰਨ ਤਿੰਨ ਇਹ ਫੋਲਡ ਹੋ ਕੇ ਉੱਪਰ ਇੱਕ ਹਲ ਅਗਲਾ ਤੇ ਦੋ ਪਿਛਲੇ ਹਲ ਫੋਲਡ ਹੋ ਚੁੱਕੇ ਨੇ। ਬਾਹਰਲਾ ਹਲ ਇੱਕ ਨਟ ਵਾਲਾ ਬਣ ਗਿਆ ਵੀ ਡੈਮੇਜ ਨਹੀਂ ਹੋਊਗਾ, ਨਟ ਟੁੱਟ ਜਾ ਕਰੂਗਾ। ਸਾਈਡ ਤੇ ਟਾਇਰ ਆ ਗਿਆ ਜੀ। ਹੈਵੀ ਡਿਊਟੀ ਲੋਡਰ ਪਿੰਨ ਵਾਲੇ ਕਬਜ਼ੇ ਲੱਗੇ ਹੋਏ ਨੇ ਇਹਦੇ ਵਿੱਚ, ਜਿਹੜੇ ਕਿ ਹਾਈਡ੍ਰੋਲਿਕ ਦੇ ਵਿੱਚ ਹੀ ਜ਼ਿਆਦਾ ਸਕਸੈਸਫੁਲ ਹੁੰਦੇ ਆਗੇ। ਇਹ ਫੋਲਡ ਹੋ ਕੇ 19 ਦਾ ਸੈੱਟ ਆ ਜੀ। ਇਹ ਸਾਰਾ ਆਪਣਾ ਫਲੈਟ ਖੋਲ ਕੇ ਆਪਾਂ ਕਹਿ ਦਈਏ ਵੀ 19 ਦਾ ਸੈੱਟ ਆ ਇਹ। ਤੁਸੀਂ ਮੈਨੂਅਲ ਲੈਣਾ ਤਾਂ 15 ਤੋਂ 19 ਲੈ ਸਕਦੇ ਹੋ, ਅਦਰਵਾਈਜ਼ ਨਹੀਂ ਫਿਰ 13 ਤੋਂ ਤਾਂ ਇਹ ਹਾਈਡ੍ਰੋਲਿਕ ਨਾਲ ਹੀ ਸੈੱਟ ਆਉਂਦੇ ਆ ਜੀ। ਕਿਵੇਂ ਲੱਗਿਆ ਕੰਮ ਆਪਣਾ ਵੀਰੋ, ਕਮੈਂਟ ਸੈਕਸ਼ਨ ਦੇ ਵਿੱਚ ਸਾਨੂੰ ਜਰੂਰ ਦੱਸਿਓ। ਜੇ ਇਹਦੇ ਵਿੱਚ ਕੋਈ ਸੁਧਾਰ ਦੀ ਲੋੜ ਆ ਸਾਨੂੰ ਉਹ ਵੀ ਜਰੂਰ ਦੱਸਿਆ ਕਰੋ, ਤਾਂ ਕਿ ਅਸੀਂ ਆਪਣੇ ਕੰਮ ਨੂੰ ਹੋਰ ਵਧੀਆ ਕਰ ਸਕੀਏ। ਸ਼ਿਪਮੈਂਟ ਦੀ ਗੱਲ ਕਰੀਏ, ਸਾਡੇ ਕੋਲ punjab, ਇੰਡੀਆ, ਇੰਡੀਆ ਤੋਂ ਬਾਹਰ ਵਰਲਡ ਵਾਈਡ ਸਾਰਾ ਪ੍ਰਬੰਧ ਆ ਸ਼ਿਪਮੈਂਟ ਦਾ। ਤੁਸੀਂ ਘਰ ਬੈਠੇ ਕਿਤੇ ਵੀ ਆਨਲਾਈਨ ਆਰਡਰ ਕਰਕੇ ਮੰਗਵਾ ਸਕਦੇ ਹੋ। ਜਿਹੜੇ ਵੀਰਾਂ ਨੇ ਵਿਜ਼ਿਟ ਕਰਨਾ ਗਾ, ਜਿਹੜਾ ਆਪਣਾ ਐਡਰੈਸ ਆ ਬਰਨਾਲਾ ਸ਼ਹਿਰ ਦੇ ਵਿੱਚ ਕਚਹਿਰੀ ਰੋਡ ਤੇ ਨੇੜੇ SD college ਪੁਲ ਦੇ ਥੱਲੇ ਆ ਜੀ। ਹੋਰ ਵੀ ਵੀਡੀਓਜ਼ ਆਪਣੀਆਂ ਤੁਸੀਂ ਚੈਨਲ ਤੇ ਚੈੱਕ ਕਰ ਲਿਓ। ਔਰ ਬਾਕੀ ਜੇ ਕਿਸੇ ਵੀਰ ਨੂੰ ਕੋਈ ਅਲੱਗ ਤੋਂ ਜਾਣਕਾਰੀ ਚਾਹੀਦੀ ਆ, ਤੁਸੀਂ ਨੰਬਰ ਸਕਰੀਨ ਤੇ ਚੱਲ ਰਿਹਾ ਹੈਗਾ, ਕਾਲ ਕਰਕੇ ਜਾਣਕਾਰੀ ਲੈ ਲਿਓ। ਜਿਹੜਾ ਕਾਲਿੰਗ ਦਾ ਟਾਈਮ ਆ, ਮਾਰਨਿੰਗ ਸਵੇਰੇ 9 ਵਜੇ ਤੋਂ ਲੈ ਕੇ ਸ਼ਾਮ ਨੂੰ 7 ਵਜੇ ਤੱਕ ਤੁਸੀਂ ਕਾਲ ਕਰ ਸਕਦੇ ਹੋ। ਫੋਨ ਕਾਲਿੰਗ ਬਹੁਤ ਜ਼ਿਆਦਾ ਆਉਂਦੀ ਆ, ਤੁਸੀਂ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ। ਫੋਨ ਕਈ ਵਾਰ ਅਟੈਂਡ ਨਹੀਂ ਹੁੰਦੇ, ਉਹਦੇ ਲਈ ਮਾਫੀ ਚਾਹੁੰਦੇ ਆਂਗੇ। ਤੁਸੀਂ WhatsApp calling ਕਰ ਲਿਓ, ਤੁਹਾਨੂੰ ਫ੍ਰੀ ਟਾਈਮ ਅਸੀਂ ਬੈਕ ਕਾਲ ਵੀ ਕਰਾਂਗੇ ਜਿਹੜੇ ਵੀਰਾਂ ਦੇ ਫੋਨ ਮਿਸ ਹੋ ਜਾਂਦੇ ਆ। ਠੀਕ ਹੈ ਜੀ, ਐਵੇਂ ਹੀ ਜੁੜੇ ਰਹੋ, ਐਵੇਂ ਹੀ ਪਿਆਰ ਦਿੰਦੇ ਰਹੋ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ। ਧੰਨਵਾਦ ਜੀ।